ਦਾ ਜੀ ਆ ਸਾਹਮਣੇ ਤੁਹਾਡੇ ਕਟਾਈ ਹੋਈ ਜਾਂਦੀ ਆ ਜੀ ਤੇ ਨੁਕਸਾਨ ਦਾ ਇਹ 5 ਕਿੱਲਾਂ ਦਾ ਪਲਾਟ ਆ ਇਹ ਮੈਨੂੰ ਤਾਂ ਲੱਗਦਾ 5 ਕਿੱਲਾਂ ਚੋਂ ਜੇ 40 ਮਣ ਕਣਕ ਹੋ ਜਾਏ ਤਾਂ ਚੰਗੀ ਗੱਲ ਆ 5 ਕਿੱਲਾਂ ਨਹੀਂ 5 ਕਿੱਲਾਂ ਚੋਂ ਜੀ ਆ ਤੁਹਾਡੇ ਸਾਹਮਣੇ ਹੀ ਆ ਬਥੇਰੇ ਬੰਦੇ ਪਹਿਲਾਂ ਇੱਕ ਵੀਡੀਓ ਬਾਈ ਸੀ ਥੱਲੇ ਕਿਸੇ ਨੇ ਕਮੈਂਟ ਕੀਤਾ ਅਕੇ ਯਾਰ ਝੂਠ ਬੋਲੀ ਜਾਂਦੇ ਆ ਮੈਂ ਕਹਿੰਦਾ ਜਿਹੜਾ ਕਹਿੰਦਾ ਜਿਹੜਾ ਕਹਿੰਦਾ ਝੂਠ ਬੋਲੀ ਜਾਂਦੇ ਉਹ ਆ ਕੇ ਤਾਂ ਦੇਖੇ ਮੈਂ ਤਾਂ ਮਸ਼ੀਨ ਵਾਲਾ ਐ ਮੈਂ ਤਾਂ ਕਣਕ ਵੜੀ ਜਾਂਦਾ ਮੈਂ ਇਹ ਇਹਨਾਂ ਦੀ ਕਣਕ ਵੜਦਾ ਮੈਨੂੰ ਕੁਝ ਮਿਲੂਗਾ ਵੀ ਮੈਨੂੰ ਵੀ ਜੇ ਮੈਂ ਝੂਠ ਬੋਲੂਗਾ ਤਾਂ 40 ਮਣ 40 ਮਣ ਟੈਂਕ ਚ ਕਣਕ ਪੈਂਦੀ ਹੈ ਜਾਲੀ ਤੋਂ 42 ਮਣ ਇੱਕ ਟੈਂਕ ਭਰਦਾ ਨਹੀਂ ਲੈ ਤੁਸੀਂ ਇੱਥੇ ਖੜੇ ਰਹੋ ਤੁਸੀਂ ਦੇਖ ਕੇ ਜਾਇਓ ਵੀ ਇਹ ਚੋ ਜੇ ਇੱਕ ਟੈਂਕ ਤੋਂ ਵੱਧ ਦਾਣੇ ਹੋਗੇ ਤਾਂ ਪੰਜ ਕਿੱल्ल्या ਚ ਇੱਕ ਟੈਂਕ ਪੰਜ ਕਿੱल्ल्या ਚੋਂ ਜੀ ਪੰਜ ਕਿੱल्ल्या ਚੋਂ ਬਿਲਕੁਲ ਤੇ ਸਰਕਾਰ ਨੇ ਸਾਡੇ ਜਿਹੜੇ ਪਈ ਪਿਛਲੀਆਂ ਸਰਕਾਰਾਂ ਨੇ 17 17000 ਰੁਪਏ ਜਿਹੜਾ ਸਾਨੂੰ ਮੁਆਵਜ਼ਾ ਦਿੱਤਾ ਸੀ ਤੇ ਐ 30 ਦੋ ਮਹੀਨੇ ਹੋ ਗਏ ਗੜੇ ਪਿਆਂ ਨੂੰ ਦੋ ਡੇਢ ਮਹੀਨਾ ਤੇ ਕੋਈ ਵਾਰ ਨਹੀਂ ਵਾਚੀ ਕਿਸੇ ਨੇ ਪਈ ਇੱਥੇ ਆ ਕੇ ਪਿੰਡ ਹਮ ਇੱਕ ਪਟਵਾਰੀ ਆਇਆ ਇੱਕ ਜਿਹੜੀ ਆਪਣੀ ਆਮ ਦੁਕਾਨ ਤੋਂ ਕਾਪੀ ਮਿਲਦੀ ਐ ਇੱਕ ਰਜਿਸਟਰ ਲਿਆਵੋਨੇ 50 ਰੁਪਏ ਦਾ ਉਹ ਤੇ ਨਾਮ ਲਿਖ ਲਿਖ ਲੈ ਕੇ ਲੈ ਗਿਆ ਉਹਦਾ ਸਾਨੂੰ ਕੀ ਪਤਾ ਨਾ ਉਹਦੇ ਕੋਲ ਕੋਈ ਨਕਸ਼ਾ ਸੀ ਨਾ ਉਹਦੇ ਕੋਲੇ ਕੋਈ ਆਉਦਾ ਕੋਈ ਜਿਹੜਾ ਕੋਈ ਕਾਗਜ਼ ਪੱਤਰ ਸੀਗੇ ਉਹਨੂੰ ਕੀ ਪਤਾ ਸੀ ਕਿਹਦੇ ਨਾਮ ਤੇ ਆ ਕਾਪੀ ਦੇ ਨਾਮ ਲਿਖ ਲੈਂਦਾ ਸੀਗਾ ਤੇ ਮੁੜ ਗਿਆ ਮੁੜ ਗਿਆ ਬਸ ਉਦੋਂ ਮੋਰੋਂ ਨਾ ਕਿਸੇ ਦੇ ਖਾਤੇ 'ਚ ਕੋਈ 5 ਰੁਪਏ ਆਏ ਐ ਤੇ ਮਾਨ ਸਾਹਿਬ ਤਾਂ ਕਹਿੰਦੇ ਸੀ ਗਰਦੌਰੀਆਂ ਬਾਅਦ 'ਚ ਆ ਕਰਨਗੇ ਮੁਆਵਜ਼ੇ ਪਹਿਲਾਂ ਤੁਹਾਨੂੰ ਮਿਲ ਜਾ ਕਰਨਗੇ ਜਾ ਤੁਹਾਡੇ ਸਾਹਮਣੇ ਅਸੀਂ ਜਿਉਂ ਮਿਸਾਲ ਖੜੇ ਆਂ ਜਿਉਂਦੇ ਜਾਗਦੇ ਆਂ ਜੇ ਸਾਡੇ ਖਰਤਿਆਂ ਜਾਏ ਹੁੰਦੇ ਤਾਂ ਅਸੀਂ ਵੀ ਮੰਨ ਲੈਂਦੇ ਵੀ ਹਾਂ ਮਾਨ ਸਾਹਿਬ ਨੇ ਆਪਦਾ ਕਹਿ ਕੇ ਗੱਲ ਪਗਾਤੀ ਤੇ ਮਾਨ ਸਾਹਿਬ ਤਾਂ ਦੂਜਿਆਂ ਨੂੰ ਵੀ ਸਿਰਾਲੇ ਨਿਕਲਿਆ ਜਮਈ ਅੱਛਾ ਹਾਂ ਇਹ ਤਾਂ ਕਹਿੰਦੇ ਕਿਸਾਨਾਂ ਨੇ ਬੇੜਾ ਕਰ ਕੀ ਕਰਤਾ ਜਿਹੜੇ ਕਿਸਾਨਾਂ ਨੇ ਮੱਲਾ ਦੇਸ਼ ਦਾ ਢਿੱਡ ਭਰਿਆ ਦਾਣੇ ਉਗਾ ਕੇ ਤੇ ਇਹ ਕੇ ਕਹਿੰਦੇ ਕਿਸਾਨਾਂ ਨੇ ਬੇੜਾ ਕਰਕੇ ਕਰਤਾ ਕੱਲ ਹੀ ਸਾਡੇ ਹਲਕੇ ਦੇ ਐਮਐਲਏ ਨੇ ਬਿਆਨ ਦਿੱਤਾ ਜਗਸੀਰ ਮਾਸਟਰ ਜਗਸੀਰ ਨੇ ਉਹ ਕਹਿੰਦਾ ਜੀ ਕਿਸਾਨਾਂ ਨੇ ਤਾਂ ਬੇੜਾ ਕਰਕੇ ਕਰਤਾ ਹੁਣ ਤੁਸੀਂ ਐਂ ਦੇਖੋ ਵੀ ਕਿਸਾਨ ਜਿਹੜਾ ਦੇਸ਼ ਦਾ ਢਿੱਡ ਭਰਨ ਵਾਲਾ ਹੈ ਜਿਹਦੀ ਜਿਹਦੀ ਜੋ ਵੀ ਜਾਇਦਾਦ ਹੈ ਜੋ ਵੀ ਇਹਦੀ ਫਸਲ ਹੈ ਜੋ ਵੀ ਇਹਦਾ ਕੁਝ ਵੀ ਹੈਗਾ ਤਾਂ ਉਹ ਸੁੱਲੇ ਸਮਾਨ ਚ ਪਿਆ ਹੈ ਫਸਲਾਂ ਦੇ ਸਾਨੂੰ ਬੀਮੇ ਹੋਣ ਜੇ ਸਰਕਾਰਾਂ ਕਰਦੀਆਂ ਨਹੀਂ ਕੋਈ ਕੋਈ ਸਰਕਾਰ ਨਹੀਂ ਧਿਆਨ ਦਿੰਦੀ ਇਹਦੇ ਨਹੀਂ ਕਿਸਾਨਾਂ ਨਹੀਂ ਬਾਈ ਜਿਵੇਂ ਤੁਸੀਂ ਕਾਨਕ ਵੜਦੇ ਹੋ ਪਹਿਲਾਂ ਹੀ ਵੜਦੇ ਸੀਗੇ ਹਨਾ ਤੇ ਹੁਣ ਵੇਖ ਕੇ ਤੁਹਾਨੂੰ ਵੀ ਰੋਣਾ ਆਉਂਦਾ ਹੋਣਾ ਕਿੱਥੇ ਯਾਰ ਕੀ ਹਾਲ ਹੈ ਆਪਦੀ ਵੀ ਮੇਰੀ ਆਪਦੀ ਕਣਕ ਵੀ ਘੜੇ ਮਰੀ ਚਾਈ ਹੈ ਆਪਦੀ ਕਣਕ ਵੀ ਆਈ ਹੈ ਮੇਰਾ ਕੁਝ ਵਾਂਣ ਬਚ ਗਿਆ ਜਿਹੜਾ ਕਿ ਪਿੰਡ ਦੇ ਦੂਜੇ ਪਾਸੇ ਸੀ ਇਧਰ ਲਾਇਰ ਗਿਆ ਜਿਹੜਾ ਇਧਰ ਲਾਇਰ ਗਿਆ ਦਾ ਘੱਟੋ ਘੱਟ 1500 ਕਿੱਲਾ ਜ਼ਮੀਨ ਦਾ ਹੋ ਸਾਡੇ ਪਿੰਡ ਦਾ 1500 ਕਿੱਲਾ ਬਿਲਕੁਲ ਖਤਮ ਹੈ ਇਹ ਜਿਹੜੇ ਦਾਣੇ ਆ ਜਿਹੜੇ ਇਹ 5-7 ਮਾਣ ਕਿੱਲੇ ਦੇ ਹੋਈ ਜਾਂਦੇ ਆ ਉਹ ਦਾਣੇ ਵੀ ਤੁਸੀਂ ਦੇਖਿਓ ਦਿਖਾਓ ਦਰਸ਼ਕਾਂ ਨੂੰ ਵੀ ਦਿਖਾਓ ਵੀ ਉਹ ਦਾਣੇ ਕਿਹੇ ਜਿਹੇ ਆ ਜੀਰਾ ਨਿਕਲਦਾ ਜੀਰਾ ਨਿਕਲਦਾ ਜੀ ਬਿਲਕੁਲ ਉਹ ਪਸ਼ੂਆਂ ਦੇ ਪਾਉਣ ਯੋਗ ਵੀ ਨਹੀਂ ਉਹ ਸਾਲੇ ਆ ਹਾਂ ਮੰਡੀ 'ਚ ਖਰੀਦ ਨਹੀਂ ਮੈਨੂੰ ਲੱਗਦਾ ਵੀ ਉਹ ਕਣਕ ਕਿਸੇ ਨੇ ਮੰਡੀ ਨਹੀਂ ਲੈਂਦਾ ਕੋਈ ਹਾਂਜੀ ਗਪਰੀ ਤਾਂ ਜਿਵੇਂ ਤੁਸੀਂ ਇੱਕ ਵੀਡੀਓ ਹੀ ਪਾਈ ਹਨਾ ਵੀ 8 ਕਿੱਲਾਂ 'ਚ ਥੋੜੇ ਜਿਹੇ ਦਾਣੇ ਲੱਗਦੇ ਹਨਾ ਜਿਵੇਂ ਅੱਗੇ ਵਾਲਾ ਨੇ ਰੋਨ ਨਿਕਲਦਾ ਬਾਈ ਯਾਰ 8 ਕਿੱਲੇ ਥਾਂ ਵੱਡੇ ਸੀ ਮੈਂ ਤੇ 40 45 ਕਮਣ ਕਣਕ ਹੋਈ ਹੈ ਘਰੇ ਲਿਆਂ ਨੂੰ ਜੀ ਨਹੀਂ ਕਰਦਾ ਸੀ ਉਹ ਵੀ ਮੰਡੀ ਚ ਲੱਗਿਆ ਯਾਰ ਤੇ ਇਹ ਕਹਿੰਦੇ ਬਰੀਕ ਬਾੜੀ ਹੈ ਇਹ ਕਿਤੇ ਸੈਲਰਾਂ ਨੂੰ ਜਾਂ ਪਾਸੇ ਪ੍ਰਾਈਵੇਟ ਦੇ ਦੇ ਕਹਿੰਦੇ ਸਾਨੂੰ ਕਹਿੰਦੇ ਆਹ ਹਾਲਾਤ ਹੋਏ ਪਏ ਬਾਈ ਸਾਡੇ ਤਾਂ ਯਾਰ ਪੂਰਾ ਪੂਰਾ ਹਾਲਾ ਬਾਈ ਯਾਰ ਜਾਵਾ ਇਹ ਪਤਾ ਕੀ ਆ ਨਾ ਹੁਣ ਕਰਦੌਰ ਗਿਆ ਸਾਨੂੰ ਐ ਨਹੀਂ ਦੱਸਦੇ ਵੀ 20% ਨੁਕਸਾਨ ਆ 80 ਆ ਕਿ 90 ਆ ਸਾਡਾ ਹੁਣ ਮਸ਼ੀਨ ਫੇਰ ਗਈ ਤਾਂ ਕਹਿੰਦੇ 100% ਹੈ ਨਹੀਂ ਨੁਕਸਾਨ 5% ਦੀ ਦੱਸ ਸੀਗਾ ਕਰਦੌਰੀ ਕਰਨ ਦਾ ਮਤਲਬ ਇਹ ਹੁੰਦਾ ਵੀ ਤੁਹਾਡੀ ਫਸਲ ਦੇ ਇੰਨੇ ਨੁਕਸਾਨ ਹੋ ਗਿਆ ਇੰਨਾ ਤੁਹਾਨੂੰ ਦੇਵ ਜਮਾ ਕਾਲੀ ਟੀੜੀ ਫੇਰ ਕੇ ਤੁਰ ਗਏ ਇੱਥੋਂ ਬਾਅਦ ਠੀਕ ਹੈ ਇਹ ਜਿਹੜੇ ਹਾਂਜੀ ਕਿੰਨੇ ਕਿੱਲੇ ਤੇ ਖੇਤੀ ਕਰਦੇ ਸੀ ਕਿੰਨਾ ਵਾਣ ਸੀ ਤੁਹਾਡੇ ਕੋਲ ਮੇਰੇ ਕੋਲੇ ਵੀ ਤੇ ਆਪਦੇ 10 ਕਿੱਲੇ ਤਾਂ ਆਣਾ ਤੇ 20 22 ਕਿੱਲੇ ਠੇਕੇ ਤੇ ਸਾਡੇ ਕੋਲ ਸਾਰੇ ਉਹ ਨੁਕਸਾਨ ਹਾਂ ਸਾਰੇ ਨੁਕਸਾਨ ਜਮਾ ਸਾਰਾ ਵਾਣ ਹੀ ਆ ਗਿਆ ਮੇਰਾ ਤਾਂ ਇਹ ਆ ਖੜਾ ਇੱਕ ਆ ਖੜਾ ਜਮਾ ਸਾਰਾ ਕੀਤਾ ਆ ਤੇ ਹੁਣ ਬਸ ਕਰਕੇ ਕੀ ਹੱਲ ਨਹੀਂ ਕੋਈ ਇਹ ਵੀ ਹੁਣ ਕਹਿਣ ਦਾ ਮਖੌਲ ਦਾ ਮਤਲਬ ਇਹ ਸੀਗਾ ਵੀ ਕੱਲ ਨੂੰ ਆਖਣਗੇ ਤੁਹਾਡੇ ਦਾ ਨੁਕਸਾਨ ਹੀ ਨਹੀਂ ਹੋਇਆ ਜਦੋਂ ਸੈਟਲਾਈਟ ਆਈ ਸਾਡੇ ਝੋਨੇ ਦੀ ਪ੍ਰਾਲੀ ਨੂੰ ਅੱਗ ਲਾਉਂਦੇ ਹਰ ਜਾਈਆਂ ਚ ਪਿਆਂਦੇ ਪਰਚੇ ਕਰ ਸਕਦੇ ਸੀ ਹ ਔਰ ਦੇਖ ਲੈਣ ਵੀ ਆਖ ਲੀਏ ਜੇ ਆਪ ਕਿੰਨੇ ਤੇ ਬਠਿੰਡੇ ਜਿਲ੍ਹੇ ਦਾ ਨੁਕਸਾਨ ਹੋਇਆ ਗਿਆ ਵੀ ਦੇਖ ਲੈਣ ਪੁੱਛੋ ਹਲਕੇ ਚ ਬੜਾ ਨੁਕਸਾਨ ਹੋਇਆ ਜਾਦਾਂ ਵੀ ਕਿੰਨੇ ਨੁਕਸਾਨ 100% ਦੇ ਦੇਣ ਅਸੀਂ ਐ ਨਹੀਂ ਕਹਿੰਦੇ ਸਾਡੇ 50 ਮੰਨ ਹੁੰਦੀ 50000 ਰੁਪਏ ਦੇ ਦੇਣ ਸਾਨੂੰ 2000 4000 ਕਿੱਲੇ ਦਾ ਕੁਸਤਾ ਬੋਲੇ ਬਾਹ ਤਾਂ ਫੜੇ ਮਾੜੀ ਮੋਟੀ ਹਾਂ ਦਾ ਨਾਰਾ ਤਾਰੇ ਛੋਟਾ ਐਮਐਲਏ ਤਾਂ ਕਹਿੰਦਾ ਕਿਸਾਨ ਤੋਂ ਵੀ ਮਾਰੀ ਜਾਂਦੇ ਆ ਉਹੀ ਧਰਨੇ ਲਾ ਕੇ ਬਹਿ ਜਾਂਦੇ ਆ ਜਿਕਸੀਰ ਦੀ ਗੱਲ ਕਰ ਲਈਏ ਤਾਂ ਬਈ ਨਹੀਂ ਹੈ ਤਾਂ ਹੁਣ ਮੌਜੂਦਾ ਐਮਐਲਏ ਅਸੀਂ ਕਹਿ ਨਹੀਂ ਸਕਦੇ ਸਾਡੇ ਨੂੰ ਪੜਿਆ ਲਿਖਿਆ ਜ਼ਿਆਦਾ ਆ ਸੂਝਵਾਨ ਆ ਮਾਸਟਰ ਰ 13 ਮਹੀਨੇ ਦਿੱਲੀ ਵਾ ਕੇ ਆਏ ਉਦੋਂ ਵਿੜਾ ਕਰਕੇ ਉਦੋਂ ਆਪ ਨਹੀਂ ਗਏ ਤੁਸੀਂ ਕਿਹੜਾ ਗਿਆ ਹੁਣ ਕਿਉਂ ਨਹੀਂ ਹੁਣ ਇਹਨਾਂ ਨੇ ਰਾਹ ਪਧਰਾ ਕਰ ਲਿਆ ਉਹਦਾ ਦੇ ਕੇ ਪਟਵਾਰੀ ਨੂੰ ਕਾਪੀ ਇੱਕ ਵੀ ਪਿੰਡਾਂ 'ਚ ਨਾਂ ਲਿਖ ਲਓ ਫਲਾਣੇ ਫਲਾਣੇ ਬੰਦੇ ਦੇ ਕਿਉਂਕਿ ਵੋਟਾਂ ਮੰਗਣੀਆਂ ਤੁਹਾਨੂੰ ਕਹਿੰਦੇ ਵੀ ਗਰਦੌਰੀ ਹੋ ਗਈ ਰਾਹ ਪਧਰਾ ਗਿਆ ਸਾਡਾ ਝੰਡੇ ਕਾਲੇ ਲੈ ਕੇ ਵਿਰੋਧ ਨਾ ਕਰੇ ਆਹ ਚੀਜ਼ ਇਹ ਆਹ ਚੀਜ਼ ਦੀ ਪਾਲਿਸੀ ਬਣਾਈ ਇਹਨਾਂ ਨੇ ਕੋਈ ਗਰਦੌਰੀ ਨਹੀਂ ਕੋਈ ਕੁਛ ਨਹੀਂ ਬਸ ਉਹਦੀ ਮੋਟਰਸਾਂ ਦੀ ਟੈਂਕੀ ਚ ਪਈ ਐ ਕਾਪੀ ਜਿਹੜੀ ਗਰਦੌਰੀ ਕਰਕੇ ਲਿਆ ਸਾਡੇ ਪਟਵਾਰੀ ਦੇ ਕੋਈ ਰੱਬ ਨਹੀਂ ਯਾਦ ਕਿਸੇ ਦੇ ਬਸ ਉੱਟ ਉੱਟ ਤਾਂ ਨਹੀਂ ਪਾਇਆਂ ਸੀ ਕਿਤੇ ਝਾੜੇ ਉਣਕੇ ਪਾਇਆਂ ਸੀ ਪਾਇਆਂ ਭਾਈ ਜੋਰ ਲਾਇਆ ਜੰਸੀਰ ਮਾਸਟਰ ਨਗਰ ਫੁੱਲ ਜੋਰ ਲਾਇਆ ਜਮ ਰਸਤੇਦਾਨਾਂ ਗਾਚ ਵੀ ਰਾਤ ਨੂੰ 12 12 ਵਜੇ ਠਾ ਕੇ ਇਸ ਤਰ੍ਹਾਂ ਨੂੰ ਗਿਆ ਵੋਟ ਪਾ ਪਰ ਹੁਣ ਕਹਿੰਦੇ ਆ ਵੀ ਸਾਨੂੰ ਐਸੀ ਬਦਲਾਅ ਹੋ ਜੂਗਾ ਇਹ ਉਦੋਂ ਵੀ ਬਦਲਾਅ ਹੋ ਗਿਆ ਹੁਣ ਬੜਾ ਜਾਦੇ ਹੈ ਬੜਾ ਜਾਦੇ ਬਦਲਾਅ ਹੋ ਗਿਆ ਨੱਕ ਮੋੜ ਤੇ ਹੂੰ ਨੱਕ ਮੋੜ ਤੇ ਸਾਡੇ ਵੀ ਜਿਹੜੀ ਬਦਲਾਅ ਦੇ ਨਾਲ ਤੇ ਪਾਰਟੀ ਖੜੀ ਕਰਨੀ ਨ ਜਿਨ੍ਹਾਂ ਨੂੰ ਅਸੀਂ ਮਾੜਾ ਜਿਨ੍ਹਾਂ ਨੂੰ ਅਸੀਂ ਮਾੜਾ ਸੋਚ ਕੇ ਵੋਟਾਂ ਪਾਈਆਂ ਸੀ ਉਹਨਾਂ ਨੂੰ ਚੰਗਾ ਘਵਾਤਾ ਹੁਣ ਤੇ ਜਕਸੀਰ ਜਦੋਂ ਹੁਣ ਗੜੇਮਾਰੀ ਹੋਈ ਕੋਈ ਆਇਆ ਖੇਤਾਂ ਚ ਕਿਹੜਾ ਕੋਈ ਲਾਇਆ ਇਹਨਾਂ ਨੇ ਆ ਐਮਐਲਏ ਸਾਹਿਬ ਆਇਆ ਸੀਗਾ ਅੱਛਾ ਵੇਖ ਕੇ ਕਹਿੰਦਾ ਕੋਈ ਗੱਲ ਨਹੀਂ ਜਿੰਨਾ ਕੁ ਮਾਪਜਾ ਬੰਨਦਾ ਦੇਵਾਂਗੇ ਬਈ ਇਨੀ ਗੱਲ ਆਖੀ ਆ ਮੁੜ ਕੇ ਨਾ ਦਾ ਐਮਐਲਏ ਦੇ ਨਾ ਮਾਪਜਾ ਆ ਕੋਈ ਨਹੀਂ ਆ ਸਾਡੇ ਕੋਲ ਹੁਣ ਕਰਗੇ ਕੀ ਹੱਕ ਤਾਂ ਹੁਣ ਮਾਰਨ ਲੱਗਿਆ ਸਾਡਾ ਸੀਗਾ ਉਹ ਕਣਕ ਵੱਢੀ ਜਾਂਦੇ ਅਸੀਂ ਕੋਹ ਨਾ ਕੋਸਾ ਸਾਡੇ ਪੱਲੇ ਪਾਉਂਦਾ ਸਾਡਾ ਜੀਨਿਕਾ ਦਾ ਹੁਣ ਦੁਪਹਿਰੇ ਸਾਡੀ ਰੋਟੀ ਨਹੀਂ ਖਾਦੀ ਕਿਸੇ ਨੇ ਤੇ ਰੋਟੀ ਨਹੀਂ ਖਾਂਦੇ ਦੁਪਹਿਰ ਵਾਲੀ ਕੀ ਕਰਗੇ ਜੇ ਇੱਕ ਚੰਗੇ 2 ਮਣ ਦਾਣੇ ਹੋਣਗੇ ਅੜਸ ਖੇੜ ਕੇ ਰੋਟੀ ਪਾਣੀ ਦੁਪਹਿਰਾਂ ਛਕ ਦਨਾਂ ਆ ਪੰਜ ਕਿਹੜੇ ਆ ਗਏ ਮਸ਼ੀਨ ਦੇ ਉੱਤੋਂ ਦੀ ਹਾਰ ਨਹੀਂ ਵੱਜਿਆ ਤੁਹਾਡੇ ਸਾਹਮਣੇ ਹਜੇ ਤੇ ਵੱਜਣਾ ਵੀ ਨਹੀਂ ਇੱਕ ਹੀ ਵੱਜੂਗਾ ਜਦੋਂ ਕਿ ਕੀ ਕਰਨੀ ਹੋਈ ਬਸ ਕਿੱਥੇ 60 ਹਾਲ ਬਾਲੇ ਮੰਦੇ ਆ ਬਈ ਨਹੀਂ ਇਹ ਆ ਜਾ ਬਈ ਨਜਾਇਜ਼ ਮੰਦੇ ਆ ਬਹੁਤ ਬਹੁਤ ਜਿਆਦੇ ਮੰਦੇ ਆ ਆਪਾਂ ਥੋੜੀ ਨਹੀਂ ਕਹਿ ਸਕਦੇ ਫੇਰ ਪਸ਼ੂ ਸਾਡੇ ਪਿੰਡ ਦਾ ਇਨਾ ਨੁਕਸਾਨ ਹੋਇਆ 4-500 ਪਸ਼ੂ ਮਰਿਆ ਕਿਸੇ ਨੇ ਬਾਹ ਨਹੀਂ ਖੜੀ ਕੋਈ ਅਸੀਂ ਬਸੇਰਾ ਡੀਸੀ ਦਾਸਤਨੂ ਵੀ ਲਿਖ ਕੇ ਦੇ ਨਾ ਮੋਜਾ ਮੂਜਾ ਮਿਲਣ ਬਈ ਨਾ ਜ ਪਸੂਆਂ ਦਾ ਕਿਸੇ ਘਰ ਦਾ ਇੱਕਾ ਕਿਸੇ ਦੇ ਦੋ ਆ ਜਰੇ ਜਾਣਗੇ ਕੋਈ ਚੱਕਰ ਨਹੀਂ ਆ ਗੰਕ ਦਾ ਦੇ ਦੇ ਜਿਹਦੇ 30 30 40 40 ਕਿਲੇ ਜਮਾ ਤਵਾਹੀ ਹੋਗੇ ਬਾਈ ਜੀ ਇਹਨਾਂ ਨੇ ਵੀ ਨਹੀਂ ਗੱਲ ਸੁਣੀ ਉਸ ਤੋਂ ਬਾਅਦ ਅਸੀਂ ਪ੍ਰਧਾਨ ਮੰਤਰੀ ਰਾਤ ਮੰਡ ਦੇ ਵਿੱਚ ਵੀ ਅਸੀਂ ਇਹੋ ਕਰਕੇ ਸਾਰੇ ਬੰਦਿਆਂ ਨੇ ਜਿੰਨੇ ਖੜੇ ਆ ਦੋ 250 ਬੰਦੇ ਨੇ ਸਾਈਨ ਕਰਕੇ ਅਸੀਂ ਅਰਜੀ ਭੇਜੀ ਸੀਗੀ ਉੱਥੇ ਤੇ ਉਹਨਾਂ ਨੇ ਰਸੀਦ ਵੀ ਕਰ ਲਈ ਜੀ ਪ੍ਰਧਾਨ ਮੰਤਰੀ ਵਾਲਿਆਂ ਨੇ ਉਥੋਂ ਤੇ ਉਹ ਕਹਿੰਦੇ ਵੀ ਕੁਝ ਦੇਵਾਂਗੇ ਤੁਹਾਨੂੰ ਇੱਥੇ ਚੀਫ ਸੈਕਟਰੀ ਨੂੰ ਭੇਜ ਤੀਏ ਉਹਨਾਂ ਦੇ ਦੁਆਰੇ ਤੇ ਨਾ ਇਹਨਾਂ ਨੇ ਉਹ ਚਿੱਠੀ ਦਾ ਵੀ ਕੋਈ ਕੋਈ ਹੱਲ ਨਹੀਂ ਦਿੱਤਾ ਜੀ ਅੱਛਾ ਤੇ ਉੱਥੇ ਹੀ ਭੇਜਤੀ ਸੀ ਜੀ ਤਾਂ ਵੀ ਉੱਥੇ ਹੀ ਕੁਝ ਦੇ ਦੇਣਾ ਪ੍ਰਧਾਨ ਮੰਤਰੀ ਦੇ ਦੇ ਕੁਛ ਤੇ ਉਹ ਵੀ ਨਹੀਂ ਸਾਡੇ ਗੱਲ ਕੋਈ ਪੱਲੇ ਪਈ ਜੀ ਉਹ ਇੱਥੇ ਕਹਿੰਦੇ ਚੀਫ ਸੈਕਟਰੀ ਨੂੰ ਭੇਜਤੀ ਜੀ ਅਸੀਂ ਤੇ ਸਾਡੇ ਤਿੰਨ ਬੰਦਿਆਂ ਦੇ ਉੱਥੇ ਮਤਲਬ ਕਿ ਦਿੱਤੇ ਸੀਗੇ ਨੰਬਰ ਜੀ ਸਾਨੂੰ ਕਿਸੇ ਨੂੰ ਕਿਤੇ ਫੋਨ ਨਹੀਂ ਆਇਆ ਜੀ ਬਸ ਉਹੀਆਂ ਗੱਲਾਂ ਹੀ ਆ ਹਵਾ ਚੱਲੀਆਂ ਗੱਲਾਂ ਗੱਲਾਂ ਉਧਰ ਵੀ ਆ ਜੀ ਇਹਨਾਂ ਦਾ ਕੁਛ ਨਹੀਂ ਦਿੱਤਾ ਜੀ ਅਸੀਂ ਪ੍ਰਧਾਨ ਮੰਤਰੀ ਤੋਂ ਸੀਗਾ ਜੀ ਉਹਨੇ ਵੀ ਕੱਖ ਨਹੀਂ ਦਿੱਤਾ ਜੀ ਉਹਨਾਂ ਨੂੰ ਵੀ ਭੇਜਿਆ ਸੀਗਾ ਇੱਥੇ ਭੇਜਿਆ ਸੀਗਾ ਦੋਹੇ ਪਾਸੇ ਕੁਝ ਨਹੀਂ ਪੱਲੇ ਪਿਆ ਜੀ ਆਹੀ ਖੁਸ਼ ਹੈ ਬਸ ਜਿਹੜੀ ਹੈਗੀ ਆ ਜੀ 8-7 ਮਣ ਕਿੱਲੇ ਦੀ ਤੇ ਭਾਈ ਜਿਵੇਂ ਇੰਨਾ ਨੁਕਸਾਨ ਹੋ ਗਿਆ ਗੁਜ਼ਾਰਾ ਫਿਰ ਕਿਵੇਂ ਹੋਊਗਾ ਹਨਾ ਕਿਸਾਨਾਂ ਨੂੰ ਤਾਂ ਕਹਿੰਦੇ ਐਵੇਂ ਲਾਈ ਜਨੇ ਧਰਨੇ ਤੁਸੀਂ ਬੈਠੇ ਕੱਲ ਮੈਂ 8 ਕਿੱਲੇ ਵੱਡੇ ਸੀਗੇ ਤੇ 50-60 ਮਣ ਹੋਈ 8 ਕਿੱਲਿਆਂ 'ਚ 8 ਕਿੱਲਿਆਂ 'ਚੋਂ ਬਸ ਰੱਬ ਸਿਰ ਤੇ ਆ ਬੜਾ ਹੂੰ ਦੂਜਾ ਵਾਰ ਵੱਢਣਾ ਅਜੇ ਜੀ ਨਹੀਂ ਕਰਦਾ ਉਧਰ ਜਾਣ ਨੂੰ ਵੱਢਣ ਨੂੰ ਜੀ ਨਹੀਂ ਕਰਿਆ ਜੀ ਨਹੀਂ ਕਰਿਆ ਬੁਰਾ ਹਾਲ ਹੋ ਗਿਆ ਜਮ ਖਤਮ ਕਰਤੇ ਇਹਨਾਂ ਨੇ ਤੇ ਠੇਕੇ ਵੀ ਬਾਈ ਕਾਫੀ ਮਹਿੰਗੇ ਹੋਣੇ ਠੇਕੇ ਤੇ ਜ਼ਮੀਨਾਂ ਵੀ ਹਾਂ 70000 ਨੂੰ ਠੇਕੇ ਦੇ ਮੇਰੇ ਕੋਲੇ ਜਿਹੜਾ ਇੱਕੀ ਆ 70000 ਨੂੰ ਕੱਲ ਆਇਆ ਸੀ ਐਮਐਲਏ ਕਹਿੰਦਾ ਕਿਸਾਨ ਯੂਨੀਅਨਲ ਤੇ ਆਏ ਆ ਫਲਾਨਾ ਅਸੀਂ ਉਹਨੂੰ ਕਹਿਣੇ ਵੀ ਜੇ ਸਾਡਾ ਉੱਥੇ ਮੁੰਡਾ ਮਰਿਆ ਕਿਸਾਨ ਯੂ 13 ਮਰਿਆ ਹੁੰਦਾ ਤੈਨੂੰ ਫੇਰ ਪਤਾ ਲੱਗਦਾ ਇਹ ਤਾਂ ਕਹਿੰਦਾ ਝੰਡੇ ਚੱਕੀ ਖਿਰਦੇ ਆ ਜਿਹਦਾ ਮਰਦਾ ਉਹਨੂੰ ਪਤਾ ਹੁੰਦਾ ਦੂਜੇ ਤਾਂ ਗੱਲਾਂ ਵਾਲੀ ਹੁੰਦੇ ਹੈਗੇ ਕੱਲ ਆਇਆ ਸੀ ਤੇ ਗੁੰਨਿਆਣੇ ਭਜਾਇਆ ਕੱਲ ਜਿਹਦੇ ਸਾਡੇ ਪਿੰਡ ਆਇਆ ਸੀ ਵੀ ਭਜਾਵਾਂਗੇ ਸਾਰੇ ਤੇ ਬਈ 10-12000 ਦੀ ਕਣਕ ਹੋ ਗਈ ਜਿਹੜੇ ਸਾਹ ਉਹਨਾਂ ਤੁਸੀਂ ਦੱਸ ਰਹੇ ਹਨਾ ਮਸਾ ਮੇਰੇ ਹਿਸਾਬ ਚ ਤਾਂ ਇੰਨੀ ਮਸਾ ਹੀ ਮਸਾ ਉਹ ਵੀ ਨਾ ਤਾਂ ਆੜਤੀਆਂ ਦੀ ਵੀ ਥੇ ਲਿਆਇਓ ਤੇ ਪਸ਼ੂ ਦਾ ਪਹਿਲੇ ਹੀ ਖਤਮਾਂਗੇ ਕਿ ਕਿਹਨੂੰ ਪਾਵਾਂਗੇ ਕੋਈ ਫੀਡ ਫੂਡ ਆਲਦਾ ਭੋਨ ਲੈ ਲੈ ਕੋਈ ਫੀਡ ਆਲਦਾ ਭੋਨ ਲੈ ਲੈ ਕੋਈ ਫੀਡ ਆਲਦਾ ਭੋਨ ਲੈ ਲੈ ਉਹ ਤਾਂ ਲੈਂਦਾ ਨਹੀਂ ਕੋਈ ਮੰਡੀ ਦੀ ਕਣਕ ਜਿਵੇਂ ਜੀਰਾ ਹੀ ਆ ਬੱਚੋ ਉਹਦੇ ਡਿਸਕਲਰ ਆ ਲੈ ਨਹੀਂ ਰਹੇਗੇ ਲੈ ਨਹੀਂ ਰਹੇ ਉਹ ਤਾਂ ਜਵਾਬ ਦਿੱਤਾ ਉਹਨਾਂ ਨੇ ਬੋਲੀ ਨਹੀਂ ਲੱਗੀ ਜਾਂ ਉਹ ਥੰਡੀ ਚ ਪਈ ਹੁੰਦੀ ਹੈ ਖਤਮ ਆ ਜੀ ਕੰਮ ਹੈ ਜੀ ਬੋਲੀ ਨਹੀਂ ਲੱਗੀ ਤੇ ਬਾਈ ਤੁਹਾਡੇ ਕੋਲੇ ਕਿੰਨਾ ਵਾਣ ਸੀਗਾ ਮੇਰੇ ਕੋਲੇ 17 ਏਕੜ ਕਣਕ ਸੀ ਜੀ ਅੱਛਾ ਹਾਂਜੀ ਤੇ ਬਸ ਆਹੀ ਆਈ ਪੰਜ ਸੱਤ ਮਣ 10 ਤੇ ਵਿੱਚ ਵਿੱਚ ਜੀ ਨਿਕਲੂਗੀ ਹਾਂਜੀ ਵੱਡ ਲਈ ਕਿ ਵੱਡਣੀ ਹੈ ਹਜੇ ਕੁਛਕ ਵੱਡ ਲਈ ਕੁਛ ਰਹਿੰਦੀ ਹੈ ਹਜੇ ਤੇ ਜਿਹੜੀ ਵੱਡੀ ਉਹ ਚ ਕਿੰਨਾ ਕ ਨਿਕਲੇ ਬਸ ਇੰਨਾ ਕੀ ਹੈ ਜੀ ਸੱਤ ਅੱਠ ਮਣ ਦਾ 10 ਮਣ ਦਾ ਝਾੜੂ ਲਾਸਟ ਇਹਦੇ ਕੋਲੇ 45 ਕਿੱਲੇ ਆਵਦੇ ਸੀ ਬਾਈ ਹਾਂਜੀ ਨਾ ਕੁਛ ਠੇਕੇ ਤੇ ਸੀਗੀ 8 ਕਿੱਲੇ ਆਵਦੇ ਸੀ ਬਾਕੀ ਠੇਕੇ ਤੇ ਸੀਗੀ ਹੁਣ ਇਹ ਇਦਾਂ ਦਾ ਕਹਿਗੇ ਕੱਲ ਐਮ ਐਲ ਏ ਸਾਡੇ ਸਤਿਕਾਰਯੋਗ ਆ ਵੀ ਕਿਸਾਨ ਬਿਨਾ ਗਲਤ ਧਰਨੇ ਲਾ ਕੇ ਬੈਜੇ ਨੇ ਬਿਨਾ ਗਲਤ ਮੁਜਾਰੇ ਕਰਦੇ ਨੇ ਇਹਨਾਂ ਨੇ ਪਿਆਵ ਦਾ ਬੇੜਾ ਕਰ ਕਰਤਾ ਤੇ ਮੈਂ ਪੁੱਛਣਾ ਚਾਹਣਾ ਇਹਨਾਂ ਨੂੰ ਵੀ ਜੇ ਕਿਸਾਨ ਧਰਨੇ ਨਾ ਲਾਉਣੇ ਕੋਈ ਸੁਣਦੇ ਨਹੀਂ ਸਾਰ ਹੀ ਨਹੀਂ ਲੈਂਦੇ ਹੁਣ 1 ਸਾਲ ਧਰਨਾ ਚੱਲਣ ਦੇ ਬਾਵਜੂਦ ਇਹਨਾਂ ਨੇ 6000 ਰੁਪਏ ਦਿੱਤਾ ਪਿਛਲੇ ਸਾਲ ਜੈਤੋ ਮੰਡੀ ਵਾਲੇ ਏਰੀਏ ਚ ਗੜੇਮਾਰੀ ਹੋਈ ਸੀ ਪਿਛਲੇ ਸਾਲ ਵਾਲਾ ਹੁਣ ਆਇਆ ਹੈ ਹੁਣ ਆਇਆ ਜੀ ਹਜੇ ਉਹਨਾਂ ਦੇ 1 ਮਹੀਨਾ ਪਹਿਲਾਂ ਪੂਰੇ 1 ਸਾਲ ਬਾਅਦ ਉਹ ਲਗਾਤਾਰ ਧਰਨਾ ਚੱਲਿਆ ਡੀਸੀ ਨੇ ਫੇਰ ਮਿਲਿਆ ਜੇ ਕਿਸਾਨਾਂ ਨੇ ਧਰਨੇ ਲਾਉਣ ਦੀ ਲੋੜ ਹੀ ਨਾ ਪਵੇ ਜੇ ਇਹ ਕਿਸਾਨਾਂ ਦੀ ਸ ਫਰੇ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਵੀ ਇਹ ਦਿੱਲੀ ਕੀ ਲੈਣ ਗਏ ਸੀ ਇਹਨਾਂ ਨੇ ਧਰਨੇ ਲਾਏ ਉੱਥੇ ਜਾ ਕੇ ਇਹ ਜਾ ਆਉਂਦਿਆਂ ਵਾਸਤੇ ਜੇ ਧਰਨੇ ਲਾ ਸਕਦੇ ਕਿਸਾਨ ਕਿਉਂ ਨਹੀਂ ਲਾ ਸਕਦੇ ਕਿਸਾਨਾਂ ਨੂੰ ਤੇ ਇਹਨਾਂ ਨੇ ਬਦਨਾਮ ਕਰਨਾ ਇੱਕ ਵੀ ਧਰਨੇ ਲਾਉਂਦੇ ਬਿਨਾਂ ਗੱਲ ਤੋਂ ਸਾਨੂੰ ਸੜਕਾਂ ਤੇ ਬੈਠਣ ਦਾ ਕੋਈ ਸ਼ੌਕ ਆ ਅਸੀਂ ਸੜਕਾਂ ਤੇ ਬੈਠ ਕੇ ਕੀ ਕਰਨਾਗਾ ਕੀ ਦਾ ਜੀ ਕਰਦਾ ਵੀ ਮੈਂ ਸੜਕ ਤੇ ਜਾ ਕੇ ਬੈਠਾਂ ਜੇ ਸੁਣ ਲਿਆ ਕਰਨ ਸਾਡੀ ਸਾਰ ਲੈ ਲਿਆ ਕਰਨ ਇਹ ਸਿਰਫ ਵੋਟਾਂ ਵੇਲੇ ਆ ਜਾਂਦੇ ਆ ਉਦੋਂ ਆਪਣੇ ਲੋਕ ਇਹਨਾਂ ਦੇ ਮਗਰ ਲੱਗ ਜਾਂਦੇ ਇਹਨਾਂ ਨੇ ਗੱਲ ਬੱਤਾਂ ਚ ਆ ਜਾਂਦੇ ਆ ਪਰੇ ਨਹੀਂ ਉਦੋਂ ਬਾਅਦ ਨਹੀਂ ਆਉਂਦੇ ਸਾਡੇ ਕੋਲੇ ਨਾ ਅਸਾਰ ਲੈਂਦੇ ਆ ਫਿਰ ਕਿਸਾਨਾਂ ਨੂੰ ਤਾਂ ਕਿ ਧਰਨਾ ਹੀ ਲਾਉਣਾ ਪੈਂਦਾ ਆ ਆਵਦੀ ਗੱਲ ਸੁਣਾਉਣ ਨੂੰ ਸੜਕਾਂ ਰੋਕਣੀਆਂ ਪੈਂਦੀਆਂ ਕੋਤਾਂ ਦੇ ਅਸੀਂ ਕੰਮ ਹੀ ਇੰਨੇ ਕਰਤੇ 2 ਸਾਲਾਂ 'ਚ 70 ਸਾਲਾਂ 'ਚ ਨਹੀਂ ਹੋਏਗੀ ਸਾਨੂੰ ਤਾਂ ਪੱਪੇ ਵੋਟਾਂ ਪੈ ਜਾਣੀਆਂ ਆ ਦੇ ਵੇਖੋ ਜੀ ਉਹ ਤਾਂ ਹੁਣ ਲੱਗ ਜੂ ਪਤਾ ਇਹਨਾਂ ਨੂੰ ਪਤਾ ਨਹੀਂ ਤਾਂ ਉਹਨਾਂ ਨੂੰ ਕੋਈ ਪਤਾ ਹੀ ਨਹੀਂ ਲੱਗਦਾ ਹਜੇ ਚਲੋ ਹੁਣ ਹੋਰ ਰਹੇਗਾ ਮਹੀਨਾ ਡੇਢ ਮਹੀਨਾ ਉਦੋਂ ਅੱਖਾਂ ਖੁੱਲ ਜਾਣਗੀਆਂ ਵੀ ਅਸੀਂ ਕਿੰਨੇ ਕੰਮ ਕੀਤੇ ਆ ਲੋਕ ਇੰਨਾਂ ਕਾ ਵੋਟਾਂ ਪਾਉਂਦੇ ਆ ਆਪਾਂ ਤਾਂ ਦੱਸਣ ਦੀ ਲੋੜ ਹੀ ਨਹੀਂ ਆ ਉਹ ਕਹਿੰਦੇ ਸਾਡੇ ਕੰਮ ਬੋਲਣਗੇ ਗ ਭਾਈ ਦਰਵੇਸ਼ ਸਿਆਸਤਦਾਨ ਕਹਿੰਦੇ ਆ ਖੁੱਡਗਾਂ ਨੂੰ ਖੇਤੀਬਾੜੀ ਮੰਤਰੀ ਨੂੰ ਉਹ ਕੋਈ ਆਏ ਕੋਈ ਲਈ ਸਾਰ ਤੋਂ ਕੋਈ ਪੁੱਛ ਨਹੀਂ ਆਇਆ ਹੋਵੇ ਕੋਈ ਨਹੀਂ ਆਇਆ ਜੀ ਅਸੀਂ ਬਕਾਇਦਾ ਮਿਲਣ ਗਏ ਸੀ ਉਹਨਾਂ ਕੋਲੇ ਟਾਈਮ ਲੱਗਦਾ ਸੀ ਅਸੀਂ ਸਾਨੂੰ ਕਹਿੰਦੇ ਵੀ ਤੁਹਾਡੇ 1175 ਕਿੱਲੇ ਅਸੀਂ ਰੋਹ ਕੀਤੀ ਹੈ ਕਿ ਜਿਹੜਾ ਮੁਆਵਜ਼ਾ ਦੇਵਾਂਗੇ ਤੁਹਾਨੂੰ ਕੋਈ ਆਇਆ ਨਹੀਂ ਆਖਿਆ ਤੁਹਾਨੂੰ 500 ਦੇਵਾਂਗੇ 1000 ਦੇਵਾਂਗੇ ਕੋਈ ਕੁਝ ਨਹੀਂ ਆਖਿਆ ਨਾ ਸਾਡੇ ਪਿੰਡ ਆਇਆ ਨਾ ਹੀ ਕੋਈ ਆਇਆ ਉਹਨਾਂ ਦੇ ਬੇਟੇ ਨੇ ਆਉਣਾ ਸੀ ਕੱਲ ਇੱਥੇ ਉਹਨਾਂ ਨੂੰ ਪਤਾ ਲੱਗਿਆ ਵੀ ਕਿਸਾਨ ਵਿਰੋਧ ਕਰਨਗੇ ਉਹ ਉਹਨਾਂ ਨੇ ਕੈਨਸਲ ਕਰਤਾ ਦੌਰ ਆ ਉਹ ਬੇਟੇ ਨਹੀਂ ਆਉਣਾ ਸੀ ਹਾਂ ਜੀ ਹ ਜਮਾ ਹਾਮੀ ਨਹੀਂ ਭਰੀ ਬਈ ਕਿੰਨਾ ਦੇਣਾ ਨਾ ਜਮਾ ਕੋਈ ਹਾਮੀ ਨਹੀਂ ਭਰੀ ਜਮਾ ਜਮਾ ਟੱਕੇ ਜਮਾ ਹੀ ਨਹੀਂ ਰੱਖਿਆ ਨਹੀਂ ਅਸੀਂ ਤਾਂ ਕਹਿਨੇ ਵੀ ਹੁਣ ਮੌਜੂਦਾ ਖੇਤੀਬਾੜੀ ਮੰਤਰੀ ਹੈ ਉਹਦਾ ਹੱਕ ਸੀ ਸੀਐਮ ਸਾਹਿਬ ਨੂੰ ਕਹਿ ਰਹੇ ਹਾਂ ਦਾ ਵੀ ਮੈਂ ਵੋਟ ਕਿਹੜੇ ਮੂੰਹ ਮੰਗਣ ਜਾਊਂਗਾ ਮੇਰੇ ਹਲਕੇ ਦੇ ਵਿੱਚ ਮੇਰੇ ਕਿਸਾਨਾਂ ਦਾ ਬੁਰਾ ਹਾਲ ਹੈ ਮੈਂ ਮੌਜੂਦਾ ਖੇਤੀਬਾੜੀ ਮੰਤਰੀਆਂ ਨਾਲ ਸੈਟ 10000 12 ਮਹੀਨੇ ਦੇਣਾ ਮੈਂ ਨਾਲ ਤੁਰਦੇ ਚੰਨੀ ਸਰਕਾਰ ਨੇ 17 ਦਿੱਤਾ ਬਾਦਲ ਕਹਿੰਦੇ 8000 ਦਿੱਤਾ ਸੀਗਾ ਤੇ ਤੂੰ 5 ਹੀ ਦੇ ਦੇ ਅਸੀਂ ਤੇ ਨਾਲ ਤੁਰ ਪਾਂਗੇ ਉਮੀਦ ਹੈ ਨਹੀਂ ਕਿ ਬਾਈ ਜਮਾ ਪਾਣੀ ਜਮਾ ਹੀ ਨਹੀਂ ਉਮੀਦ ਜਮਾਪੂਰੇ ਨਹੀਂ ਜੀ ਬਾਕੀ ਗੱਲ ਇਦਾਂ ਜੀ ਵੀ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ ਅਸੀਂ ਵਿਰੋਧ ਕਰਕੇ ਲੈਣਾ ਕੀ ਆ ਠੀਕ ਹੈ ਸਾਡੀ ਆ ਕੇ ਗੱਲ ਸੁਣਨਾ ਅਸੀਂ ਸਵਾਲ ਪੁੱਛਨੇ ਆ ਵਿਰੋਧ ਨਹੀਂ ਕਰਨਾ ਕਿਸੇ ਦਾ ਵੀ ਸਵਾਲਾਂ ਦਾ ਜਵਾਬ ਦੇਣਾ ਆਪ ਹੀ ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ ਸੀਐਮ ਸਾਹਿਬ ਵੀ ਤੁਸੀਂ ਬਈ ਸਵਾਲ ਪੁੱਛਿਆ ਕਰੋ ਜੇ ਤੁਹਾਡੇ ਕੋਈ ਆਉਂਦਾ ਸਵਾਲ ਪੁੱਛਨੇ ਆ ਸੀ ਨਾ ਵਿਰੋਧ ਕਰਕੇ ਨਾ ਕੋਈ ਕਾਲੀਆਂ ਝੰਡੀਆਂ ਨਾਲ ਕੁਝ ਨਹੀਂ ਕਰਦੇ ਸਵਾਲਾਂ ਦਾ ਜਵਾਬ ਦੇ ਕੇ ਜਾਣ ਕੱਲਾ ਇਹ ਕਹਿੰਦੇ ਸਾਡੇ ਸਵਾਲ ਪੁੱਛਣ ਨੇ ਇਹ ਕਹਿੰਦੇ ਸਾਡਾ ਵਿਰੋਧ ਕਰਦੇ ਆ ਹੁਣ ਦੱਸੋ ਵੀ ਅਸੀਂ ਸਵਾਲ ਵੀ ਨਹੀਂ ਪੁੱਛ ਸਕਦੇ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਵੋਟਾਂ ਪਾ ਕੇ ਗਏ ਆ ਉੱਥੇ ਵਿਧਾਨ ਸਭਾ 'ਚ ਸਾਡੀਆਂ ਵੋਟਾਂ ਨਹੀਂ ਗਏ ਆ ਤੇ ਅਸੀਂ ਸਵਾਲ ਵੀ ਨਹੀਂ ਪੁੱਛ ਸਕਦੇ ਜੇ ਆਪਣੇ ਕੋਈ ਪਰਿਵਾਰ ਦਾ ਮੈਂਬਰ ਮੂਹਰੇ ਆਪਾਂ ਲਾਇਆ ਉਹਨਾਂ ਕਵੀਲਦਾਰੀ 'ਚ ਆਪਾਂ ਉਹਨੂੰ ਪੁੱਛਦਾ ਸਕਦੀਆਂ ਆਪਾਂ ਕੀ ਕੁਛ ਹੈ ਆਪਣੇ ਅਸੀਂ ਇੱਥੋਂ ਸੀਟ ਤੋਂ ਜਿਤਾ ਕੇ ਤੋੜਿਆ ਐਮਐਲਏ ਇੱਥੋਂ ਦੇ 4 4.5 ਲੱਖ ਲੋਕਾਂ ਦਾ ਨਮਾਇੰਦਾ ਸਵਾਲ ਤਾਂ ਪੁੱਛ ਹੀ ਸਕਦੇ ਆ ਵੀ ਤੁਸੀਂ ਕੀ ਕਰ ਰਹੇ ਹੋ ਸਾਡੇ ਲੋਕਾਂ ਵਾਸਤੇ ਇਹ ਕਹਿੰਦੇ ਸਾਡਾ ਵਿਰੋਧ ਕਰਦੇ ਆ ਗੁਰਪ੍ਰੀਤ ਜਿਵੇਂ ਆਪਾਂ ਵੇਖੀ ਆ ਮਸ਼ੀਨ ਚੱਲੀ ਜਾਂਦੀ ਆ ਮਾਲੋ ਇਧਰ ਵੀ ਦੋ ਗੇੜੇ ਲੱਗ ਗਏ ਹਨਾ ਉਧਰ ਵੀ ਚਾਰ ਚਪੇਰਾ 5 ਕਿੱਲਿਆਂ ਦਾ ਆ ਗਿਆ ਤਾਂ ਆ ਉਧਰ ਤਿੰਨ ਗੇ ਲੱਗਿ ਹੋਣੇ ਆ ਤਾਂ ਬਾਈ ਕਿੰਨਾ ਕ ਥਾਂ ਜਿਹੜਾ ਉਹ ਵੱਡਾ ਗਿਆ ਇਹ ਮੇਰੇ ਹਿਸਾਬ ਨਾਲ ਬਾਈ ਦੀ ਦੋ ਸਵਾ ਦੋ ਕਿੱਲੇ ਸੰ ਵੱਡਿਆ ਗਿਆ ਇਸ ਤੋਂ ਪਹਿਲਾਂ ਹਾਂ ਦੋ ਸਵਾ ਦੋ ਕਿੱਲੇ ਦੋ ਕਿੱਲੇ ਵੱਡਿਆ ਗਿਆ ਤੇ ਦੋ ਸਵਾ ਦੋ ਕਿੱਲੇ ਰਹਿ ਗਿਆ 5 ਕਿੱਲੇ ਦਾ ਘੇਰਾ ਹੈ ਪਲਾਟ ਆ ਇਕ ਇਧਰ ਵੀਡੀਓ ਬਣਾਈ ਜਾਂਦੇ ਸੀ ਉਧਰ ਕਿਹੜੇ ਲੱਗ ਜਾਣੇ ਉਧਰ ਕਿਹੜੇ ਲਾਤੇ ਜੀ ਇਹਨੇ ਹੁਣ ਹਜੇ ਤੱਕ ਹਾਰ ਨਹੀਂ ਵਜਿਆ ਸਵਾਦੋ ਕੇ ਅਸੀਂ ਅਜੇ ਅਸੀਂ ਮਸ਼ੀਨਾ ਚਲਾਉਨੇ ਆ ਮਸ਼ੀਨ ਦੀ ਪੱਖਿਆਂ ਦੀ ਹਵਾ ਘੱਟ ਕਰੀ ਜਿਹੜਾ ਬਰੀਕ ਦਾਣਾ ਚੱਕ ਕੇ ਮਸ਼ੀਨ ਮਗਰ ਮਾਰਦੀ ਆ ਜਿਹਨੂੰ ਅਪ 4000 ਕਹਿ ਦਿੰਨੇ ਆ 4 ਹਾਂ 4 ਇਹ ਟੈਂਕੀ ਚ 4 ਆਉਂਦਾ ਕਣਕ ਨਹੀਂ ਆਉਂਦੀ ਐਡਾ ਬੁਰਾ ਹਾਲ ਬੁਰਾ ਹਾਲ ਟੁੱਟ ਦਾਣੇ ਦੀ ਝਾਰ ਤੇ ਬਰੀਕ ਦਾਣਾ ਆਉਂਦਾ ਇਹ ਅਸੀਂ ਰੋਣ ਰਿਹਾ ਕੀ ਕਹਿਗੇ ਹੁਣ ਜੇ ਅਸੀਂ ਰੋਨੇ ਆ ਜੇ ਜੇ ਅਸੀਂ ਰੋਨੇ ਆ ਤੇ ਸਾਡੇ ਬੱਚੇ ਖੜੇ ਮਗਰ ਛੋਟੇ ਛੋਟੇ ਪੜਨ ਕੀ ਕਹਿਣਗੇ ਜੋ ਹਾਂ ਉਹਨਾਂ ਦਾ ਹੌਸਲਾ ਟੁੱਟ ਗਿਆ ਹੌਸਲਾ ਟੁੱਟਦਾ ਗਿਆ ਕੋਈ ਗਰੀਬ ਕਿਰਪਾ ਜਿਹੜੀਆਂ ਬੱਲੀਆਂ ਰਹਿ ਜਾਂਦੇ ਅਸੀਂ ਉਹਨੂੰ ਚੱਕ ਕੇ ਕਿਹੜ ਕੁਦਾ ਪੰਜ ਦਸ ਮਾਨ ਕਣਕ ਇਕੱਠੇ ਕਰ ਲੈਂਦਾ ਜਾਂ ਬੱਲੀਆਂ ਚੋਕ ਚੋਕ ਕੇ ਉਹ ਜਿਹੜੀਆਂ ਥੱਲੇ ਵਾਲੀਆਂ ਬੱਲੀਆਂ ਉਹ ਗਰੀਬ ਗਰੀਬ ਕਰੂ ਕੀ ਲਓ ਦੇਖੋ ਕੁਛ ਵੀ ਨਹੀਂ ਬਾਈ ਇਹ ਚਾ ਨਾ ਹਾਂ ਉਹ ਬੱਲੀਆਂ ਜੇ ਚੋਕ ਕੇ ਉਹ ਉਹਦੇ ਉਹਦਾ ਵੀ ਨਾਲ ਨੁਕਸਾਨ ਆ ਗਰੀਬ ਦਾ ਵੀ ਹੂੰ ਜਿਹੜਾ ਇਹ ਇਹ ਬਾਈ ਕੋਲ 45 ਕਿੱਲੇ ਕਣਕ ਹੈ ਜੀ ਅੱਛਾ ਇਹ ਬਾਈ ਦੀ 45 ਦੀ 45 ਜਮਾ ਤਵਾ ਜਮਾ ਤਵਾ ਆਵਾ ਲੱਕ ਮੇਰ ਘਾ ਗਿਆ ਜਮਾ ਨਾਲ ਆਵਾ ਵਿੱਚ ਹੀ ਆ ਗਿਆ ਕੁਛ ਇਧਰ ਆ ਕੋ ਪਿਛਲੇ ਪਾਸੇ ਆ ਕਿ ਕਿਤੇ ਸੀ ਕਿ ਬਾਈ ਆਪ ਦਾ ਸੀਗਾ ਨਾ 10 ਆਪਦੇ ਦੂਜੇ ਠੇਕੇ ਦਿੱਤੀ 32 ਕਿੱਲੇ ਠੇਕੇ ਦੇ ਸੀ ਹਾਂ ਹਾਂ 35 ਬਹੁਤ ਵੱਡੀ ਮਾਰ ਪਏਗੀ ਫਿਰ ਹੁਣ ਚਲੋ ਫਿਰ ਪਰਮਾਤਮਾ ਨੇ ਪਾਤੀ ਹੁਣ ਆਪਕੜਾ ਕੋ ਕਰ ਸਕਦੇ ਆ ਇੱਕ ਤਾਂ ਕੁਦਰਤ ਦੀ ਮਾਰ ਬਈ ਹੈਗੀ ਹੈਗੀ ਆ ਹਨਾ ਚਲੋ ਆਪਣੇ ਬੇਵਸੀ ਆ ਪਰ ਦੂਜਾ ਸਰਕਾਰਾਂ ਨੂੰ ਤਾਂ ਸੁਣਨਾ ਚਾਹੀਦਾ ਬਈ ਹਨਾ ਗੁੱਸਾ ਤਾਂ ਬਈ ਆ ਰਹੂਗਾ ਹੁਣ ਆਪਦੇ ਬੰਦੇ ਦੇ ਗੁੱਸਾ ਆਊਗਾ ਨਾ ਅਸੀਂ ਜਿਤਾਇਆ ਵੋਟਾਂ ਪਾਗੀਆਂ ਕਿਹੜਾ ਦਾ ਕਹਿੰਦਾ ਭਾਈ ਇਹ ਆ ਗੱਲ ਹੈ ਕੋਈ ਨਹੀਂ ਖੜੇ ਆ ਦੇਵਾਂਗੇ ਜਿੰਨਾ ਹੱਕ ਬਣਦਾ ਵੀ ਇੰਨੇ ਤਾਂ ਤੁਹਾਡਾ ਹੱਕ ਬਣਦਾ ਹੂੰ ਕੁਝ ਤਾਂ ਬੋਲੇ ਗੁੱਸਾ ਤਾਂ ਆਊਗਾ ਬਿਲਕੁਲ ਦਿਖਾਵਾਂਗੇ ਗੁੱਸਾ ਦਿਖਾਉਂਦਾ ਹੱਕਦਾਰਾਂ ਸੀ ਇਹ ਚੀਜ਼ ਦੇ ਹਾਂ ਜੇ ਵਿਰੋਧੀ ਪਾਰਟੀ ਚ ਬੰਦਾ ਕਹੇ ਤੂੰ ਵਿਰੋਧੀ ਪਾਰਟੀ ਦਾ ਜਾਣ ਕੇ ਕਹਿਣਾਗਾ ਜਿਧਾਇਆ ਵੀ ਇਹ ਫੰਡ ਵੀ ਦਿੱਤਾ ਗੱਡੀਆਂ ਵੀ ਰਾਤ ਨੂੰ ਭੰਨਿਆ ਸਾਰਾ ਕੁਝ ਕੀਤਾ ਸੀ ਨਾਲ ਤੁਰੇ ਹਾਂ ਹਾਂ ਸਾਰਾ ਪਿੰਡ ਗਵਾਹ ਆਏ ਨੇ ਕਹਿੰਦੇ ਵੀ ਐਂਟੀ ਪਾਰਟੀ ਜਾਣ ਕੇ ਕਹਿੰਦਾਗਾ ਸਾਰਾ ਪਿੰਡ ਗਵਾਹ ਕਿਹਦੇ ਕੰਨੇ ਤੁਰਿਆ ਸੀ ਇਹ ਜੀ ਆਪਾਂ ਕਹਿੰਦੀ ਵੀ ਇਕੱਲੇ ਝਾੜੂਆਂ ਨੂੰ ਨਿੰਦੀ ਜਾਂਦੇ ਸੀ ਹਾਂ ਆਪਦੇ ਦੇ ਗੁੱਸਾ ਆਉਂਦਾਗਾ ਜੇ ਹੋਰ ਹੁੰਦਾ ਕਹਿੰਦਾ ਇਹ ਕਿਹੜਾ ਮਜੂਦਾ ਬਈ ਗੁੱਸਾ ਕਰਦਾ ਇਹ ਤਾਂ ਗੁੱਸਾ ਹੈ ਤੇ ਸਾਨੂੰ ਆਉਂਦਾਗਾ ਤੇ 5 ਕਿੱਲੇ ਤਾਂ 35 ਕਿ 45 ਕਿਲੇ ਬਈ ਦੱਸਿਆ ਜਿਵੇਂ ਤੁਸੀਂ ਵੱਡਿਆ ਕੁਛ ਉਹ ਚ ਕੋਈ ਵੱਡਰ ਨੂੰ ਇਹ ਜੀ ਨਹੀਂ ਕਰਦਾ ਐ ਚਾ ਫੁੱਟ ਖੜੀ ਕਰਨ ਘੜੀ ਹੋਗੀ ਗਾਹ ਮੁੜ ਕੇ ਕਿਹੜਾ ਕੋਈ ਲੈਂਦਾ ਅੱਛਾ ਅੱਧੀ ਵਿੱਚੋਂ ਹਰੀ ਹੋਗੀ ਤੇ ਉਹ ਹੁਣ 10 12 ਦਿਨਾਂ ਨੂੰ ਵੇਖਾਂਗੇ ਉਦੋਂ ਵੇਖ ਲਾਂਗੇ ਜੇ ਕੋਈ ਹੱਥ ਪੱਲੇ ਪਿਆ ਤਾਂ ਵੱਢ ਲਾਂਗੇ ਨਹੀਂ ਫਿਰ ਖੜੀ ਏ ਬਸ ਹਾਲੀ ਹੈ ਨਹੀਂ ਕੋਈ ਉਹਦਾ ਜੇ ਹੁਣ ਇਹਨੂੰ ਵੱਢ ਕੇ ਮੰਡੀ ਚ ਲੈ ਕੇ ਨੇ ਖਰਚਾ ਹੋਰ ਆਹ ਚੀਜ਼ ਹੈ ਨਾ ਆਹ ਚੀਜ਼ ਜਿਹੜੀ ਆਹ ਆ ਤਾਂ ਗਾਲ ਕੀ ਗੜਿਆਂ ਨਾਲ ਕੁੱਟਤੀ ਜਿਹੜੀ ਆ ਨਵੀਂ ਫੁੱਟੀ ਆ ਇਹ ਘੱਟੋ ਘੱਟ 10-12 ਦਿਨ ਨਹੀਂ ਆਉਂਦੀ ਇਹ ਵਿੱਚੋਂ ਦੂਜੀ ਦੇ ਵੀ ਗਾਲਦੀ ਆ ਹਾਂ 10-12 ਦਿਨ ਆਉਂਦੀ ਥਿਓ 10-12 ਦਿਨ ਨੂੰ ਆ ਚੀਜ਼ ਚੱਕਾਂਗੇ ਅਸੀਂ ਇਹ ਜਮਾ ਖਤਮ ਬਿਲਕੁਲ ਖਤਮ ਹੋ ਗਈ ਹੈ ਨਾ ਹੋਰ ਜੇ ਦੋਨੇ ਰਾ ਕੇ ਵਾਰਦੇ ਇਹਨੂੰ ਹਰੀ ਕਹਿੰਦੇ ਆ ਇਹਨੂੰ ਜੀਰਾ ਕਹਿੰਦੇ ਆ ਇਹਨੂੰ ਜੀਰਾ ਕਹਿੰਦੇ ਆ ਤੇ ਅਸੀਂ ਹੁਣ ਕਿੱਧਰ ਨੂੰ ਜਾ ਕੇ ਕੋਈ ਖਰੀਦਦਾ ਨਹੀਂ ਕੋਈ ਸਿਸਟਮ ਮੜਾ ਮੋਟਾ ਤਾਂ ਹੁੰਦਾ ਹੀ ਵੀ ਦਾਣਾ ਮੰਡੀ ਚ ਕਣਕ ਆ ਗਈ ਵੇਖੋ ਉਹਨੂੰ ਭਾਈ ਕੀ ਕਿ ਨੋਕ ਚਾ ਕਿਵੇਂ ਜਮਾ ਕੋਈ ਨਹੀਂ ਜੀ ਬੁਰਾ ਹਾਲ ਆ ਜਮਾ ਕਿਸਾਨਾਂ ਦੇ ਜਮਾ ਕਿਸਾਨੀ ਦੋਪ ਮਾਰਨ ਕਿਨਾਰੇ ਆ ਹੁਣ ਕਹਿੰਦਾ ਭਗਤ ਮਾਨ ਕਹਿੰਦਾ ਸੀ ਜਦੋਂ ਮੇਰਾ ਰਾਜ ਆ ਗਿਆ ਕਿਸੇ ਦੇ ਕਿਸਾਨ ਦੇ ਗਲ ਚ ਮਰ ਰਸਾ ਨਹੀਂ ਪੈਣ ਦੇਣਾ ਤੋ ਸਾਡੇ ਪਿੰਡ ਦੇ 40 ਜਣੇ ਗਲ ਚ ਰਸਾ ਪਾਉਣ ਨੂੰ ਤਿਆਰ ਬੈਠੇ ਆ ਅਸੀਂ ਮਸ਼ੀਨਾਂ ਨਾਲ ਨਹੀਂ ਇਹ ਗੱਲ ਕਹਿਤੀ ਮੈਂ ਕੋਈ ਬਈ ਜਿੰਨਾ ਸਾਡਾ ਤੇਲ ਮੱਚਾ ਸਾਨੂੰ ਦੇ ਦਿਓ ਅਸੀਂ ਵੜਾਈ ਨਹੀਂ ਦੁੱਥੋ ਲੈਂਦੇ ਵੜਾਈ ਵੀ ਨਹੀਂ ਲੈ ਰਹੇ ਫਿਰ ਹਾਂ ਅਸੀਂ ਗਾ ਤੇਲ ਤੇ ਵੜਦੇ ਕੋ ਚੱਕੇ ਨੇ ਜਿਹੜਾ ਹੈਗਾ ਆ ਦੇਖੋ ਜੀ ਕੀ ਕਰਕੇ ਲਵਾਗੇ ਸਾਰੇ ਅਸੀਂ ਜੇ ਠੱਠ ਮਾਨ ਕਹੂਗਾ ਤੇ ਅਗੜਾ ਦੇ ਦੂਗਾ 58 ਦੇ ਕੋਲ ਜਾਣਿਆ ਕਿ ਉਹ ਕਹਿੰਦਾ 20 ਕਿੱਲਾਂ ਚੋਂ ਦੋ ਟਰਾਲੀਆਂ ਹੋਗੀਆਂ ਤੇ ਘਰੇ ਵੀ ਖਾਣ ਨੂੰ ਰੱਖਣੀਆਂ ਬਿਟਾ ਕੇ ਵੀ ਤੇ 80 ਕਿੱਲਾਂ ਦਾ ਤੁਸੀਂ ਐਂ ਵੇਖੋ ਚਾੜਿਆਂ ਦਾ ਖਰਚਾ ਕਿੰਨਾ ਹੋਇਆ ਉੱਤੇ ਬਿਲਕੁਲ ਬਹੁਤ ਬਹੁਤ ਮੰਦਾ ਹਾਲਾ ਜਿੰਨਾ ਕਹਿ ਦੀਏ ਬਾਕੀ ਰੋਣਾ ਇਹ ਆ ਨਾ ਜੋ ਸਰਕਾਰ ਤਾਂ ਜਵਾਬ ਦੇਗੀ ਫਿਰ ਜ਼ਿਮੀਦਾਰ ਹੋਣਾ ਆਪਸ ਵਿੱਚ ਹੀ ਸਾਰਨਗੇ ਹੋਰ ਕੀ ਹਾਲ ਹੈ ਹੈਂ ਹੋਰ ਹਾਲੀ ਹੈ ਨਹੀਂ ਕੋਈ ਦੱਸ ਦਿਓ ਫਿਰ ਬਾਕੀ ਇੱਕ ਗੁਰਪ੍ਰੀਤ ਹੋਰ ਵੀ ਆ ਹਨ ਜਿੰਨੇ ਵੀ ਆਪਣੇ ਪੰਜਾਬੀ ਭਰਾ ਬੈਠੇ ਨੇ ਉਹ ਸਾਰੇ ਆਪਣੇ ਪੰਜਾਬੀ ਇੱਕ ਦੂਜੇ ਦੇ ਸਾਥ ਦਿੰਦੇ ਆ ਦੁੱਖ ਦੇ ਵਿੱਚ ਖਾਸ ਕਰਕੇ ਆਪਾਂ ਉਹਨਾਂ ਨੂੰ ਅਪੀਲ ਕਰ ਲਈਏ ਹਨ ਸਾਰੇ ਹਾਂ ਜੀ ਹਾਂ ਜੀ ਬੋਲ ਹਾਂ ਜੀ ਉਹ ਕਹਿੰਦੇ ਐ ਐਨਆਰਆਈ ਵੀਰਾਂ ਨੂੰ ਜਿੰਨਾ ਸਹੋਜ ਸਕਦਾ ਸਾਡੇ ਪਿੰਡ ਦੇ ਆਏ ਨਹੀਂ ਕਹਿੰਦੇ ਮੈਂ ਮੇਰੇ ਕੋਲ ਹੈ ਨਹੀਂ ਜਮਾ ਮੈਥੋਂ ਮਨ ਲਾ ਕਰ ਥੱਲੇ ਬੰਦੇ ਬਹੁਤ ਐ ਜਿਨ੍ਹਾਂ ਦੇ ਦੋ ਦੋ ਕਿੱਲੇ ਹੈਗੇ ਉਹ ਵੀ ਮਰ ਗਏ ਪਸ਼ੂ ਵੀ ਮਰ ਗਏ ਕੋਈ ਉਹਨਾਂ ਦੀ ਹੈਲਪ ਹੋ ਸਕਦੀ ਆ ਮਾਰੀ ਮੋਟੀ ਕਰੋ ਉਹ ਹੀ ਕਹਿੰਦੇ ਆ ਅਸੀਂ ਨਹੀਂ ਕਹਿੰਦੇ ਸਾਡੇ ਖਾਤੇ ਸਾਨੂੰ ਪਾਓ ਅਸੀਂ ਨਹੀਂ ਅਸੀਂ ਨਹੀਂ ਮੰਗਦੇ ਸਾਨੂੰ ਤੁਹਾਡਾ ਆਬੂ ਮਨ ਲਾ ਕਰ ਹੈਗਾ ਚੱਲ ਦੰਗਾ ਲੈ ਜੂ ਸਾਡਾ ਪਰ ਜਿਹੜੇ ਗਰੀਬ ਬੰਦੇ ਆ ਜਿਨ੍ਹਾਂ ਦੇ ਦੋ ਦੋ ਪਸ਼ੂ ਸੀ ਉਹ ਵੀ ਮਰ ਗਏ ਦੋ ਦੋ ਕਿੱਲੇ ਕਣਕ ਆ ਖਾਣ ਨੂੰ ਗਰੀ ਵੀ ਹੈ ਨਹੀਂ ਕਰੇ ਬਹੁਤ ਬੁਰਾ ਹਾਲ ਹੈ ਜੀ ਜੀ ਭਾਈ ਮੇਰੀ ਗੱ ਅੱਧੇ ਪੰਜਾਬ ਦਾ ਹੋ ਜੇ ਫੇਰ ਕੀ ਕਰਨਗੇ ਦੱਸ ਬਣਾਈਆਂ ਕਦੇ ਵਾਸਤੇ ਸਰਕਾਰਾਂ ਇਹ ਫੇਰ ਹੱਲ ਕੀ ਕਰਨਗੇ ਇਹ ਫੇਰ ਇਹਨਾਂ ਛਿੱਤਰੀ ਪਹਿਣਗੇ ਹੋਰ ਕੀ ਹਾਲੂਗਾ ਹੁਣ ਇਹ ਕਰਦੇ ਆ ਗੁੱਸਾ ਜਮਾਂ ਬਈ ਅਸੀਂ ਤਾਂ ਖੁੱਲਾਂਗੇ ਜੇ ਸਾਡੇ ਪਿੰਡ ਬੜੇ ਦਾ ਚਾਹੇ ਪਿੰਡ ਦਾ ਮੂਰਲੇ ਆ ਪ੍ਰਧਾਨ ਉਹ ਵੀ ਅਰੇ ਧਿਆਨ ਨਾਲ ਗੱਲ ਸੁਣ ਲੈਣ ਤੇ ਚਾਹੇ ਝਾੜੂ ਵਾਲੇ ਆ ਐਮਐਲਏ ਅਸੀਂ ਤਾਂ ਪੂਰਾ ਵਿਰੋਧ ਕਰਾਂਗੇ ਡਟ ਕੇ ਕਰਾਂਗੇ ਨਾਲੇ ਜਮਾਂ ਸਿੱਧੀ ਚੇਤਾਵਨੀ ਦਿੰਦੇ ਨੇ ਜੁਨੀਆਂ ਨੇ ਕਿੰਨੀਓ ਸਮਝ ਲੈਣ ਤੇ ਚਾਹੇ ਆਮ ਸਮਝ ਲੈਣ ਉਹ ਕਈ ਵਾਰੀ ਪਿੰਡ ਦਾ ਬੰਦਾ ਹੀ ਬਈ ਆਵਾਜ਼ ਨੱਪਣ ਲੱਗ ਜਾਂਦਾ ਹਨਾ ਆਪਣੇ ਬਈ ਪਿੰਡਦਿਆਂ ਦਾ ਵੀ ਮਾਨ ਤਨ ਕਰਾਂਗੇ ਹੂੰ ਸਿੱਧੀ ਗੱਲ ਆ ਜਾਵਾ ਜੀ ਹੁਣ ਮੰਨ ਲਓ ਗੱਲ ਇਹ ਜੀ ਦੀ ਬਈ ਸਾਡਾ ਤਾਂ ਅੱਜ ਮਰ ਗਿਆ ਅਸੀਂ ਤਾਂ ਅੱਜ ਮਰ ਗਏ ਯਾਰ ਅਸੀਂ ਵੋਟਾਂ ਤੋਂ ਕੀ ਚਟਣੀਆਂ ਅਸੀਂ ਯਾਰ ਇਹਨੇ ਪਾਈ ਸੀ ਵੀਡੀਓ ਕਾਰਪੋਰੇਟ ਆ ਆਦੇ ਮੋਬਾਈਲ ਤੇ ਉਹਦੇ ਕਣਕਵਾੜਦਾ ਜੀ ਕਹਿੰਦਾ ਵੀ 8-7 ਮਣ ਕਿੱਲੇ ਦੀ ਹੁੰਦੀ ਆ ਸਾਡੇ ਪਿੰਡ ਦੇ ਇੱਕ ਦੋ ਬੰਦੇ ਕਰੀ ਜਾਂਦੇ ਯਾਰ ਉਹ ਉਹੀ ਪਾਈ ਜਾਂਦਾ ਇੰਨਾ ਤਾਂ ਕਿਉਂ ਘੱਟ ਹੋਊਗੇ 25-30 ਮਣ ਤਾਂ ਨਿਕਲੂਗੀ ਆਖੀ ਜਾਂਦੇ ਵਿੱਚ ਜਿਨ੍ਹਾਂ ਦੇ ਸਹੀ ਖੜੀਆਂ ਕਣਕਾਂ ਕੀ ਕਰਾਂਗੇ ਉਹੀ ਆਖੀ ਜਾਂਦੇ ਆ ਤੇ ਆ ਹੁਣ ਤੁਹਾਨੂੰ ਤਾਂ ਹੀ ਇੱਥੇ ਬੁਲਾਇਆ ਸੀਗਾ ਵੀ ਆਹ ਮਸ਼ੀਨ ਹਜੇ ਵੀ ਚੱਲੀ ਜਾਂਦੀ ਆ ਆਪਣੇ 5 ਕਿੱल्ल्याਾਂ 'ਚ ਤੁਸੀਂ ਆਪ ਹੀ ਦੇਖ ਲਿਓ ਮੇਰੇ ਕੋਲੇ ਵੀ ਮਸ਼ੀਨ ਆ ਇਹਦੇ ਕੋਲੇ ਵੀ ਮਸ਼ੀਨ ਆ ਅਸੀਂ ਕੱਲ ਉਧਰ ਉਧਰ ਹੁਣ ਮਸ਼ੀਨਾਂ ਚੱਲੀ ਜਾਂਦੀਆਂ ਸਾਡੀਆਂ ਉਧਰ ਬਾਈ ਪੂਰੀਆਂ 50 ਮਣ ਕਣਕਾ ਨਿਕਲੀ ਜਾਂਦੀਆਂ ਜੀਦਾ ਉਧਰ ਬਾਣਾ ਉਹਨੂੰ ਇਹਦਾ ਕੀ ਦੁੱਖ ਆ ਯਾਰ ਉਹ ਤਾਂ ਹੈ ਨਹੀਂ ਬਾਈ ਹੈ ਉਹਦੇ ਭਾਰੀ ਤਾਂ ਸਹੀ ਆ ਆ ਹੁਣ ਥੋੜੇ ਸਾਹਮਣੇ ਚੱਲੀ ਜਾਂਦਾ 10 ਮਣ ਕਿੱਲੇ ਦੀ ਨਹੀਂ ਹੁੰਦੀ ਦੁੱਖ ਤਾਂ ਇਹਨੂੰ ਆ ਉਹ ਉਹ ਤਾਂ ਅਗਲਾ ਹੁਣ ਸਪੋਰਟ ਕਰੂ ਝਾੜੂ ਦੀ ਜਾ ਕੇ ਤੇ ਅਸੀਂ ਭਾਈ ਗਾਲਾਂ ਕੱਢਾਂਗੇ ਸਾਡੇ ਸਾਰੇ ਕੀ ਆ ਦੱਸ ਹੁਣ ਕੋਈ ਤਾਂ ਬਿਆਨ ਦਿੰਦਾ ਯਾਰ ਆ ਕੇ ਉਹ ਸੱਚਮੁੱਚ ਨਿਕਲਦੀ ਆ ਜੀ ਕਹਨੇ ਆ ਤੇ ਤੁਸੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਕਹੋ ਕਿ ਸਾਡੇ ਪਿੰਡ ਦੇ ਸਾਡੇ ਭੈਣ ਭਰਾਵਾਂ ਦਾ ਸਾਡੇ ਚਾੜੇ ਕੋਈ ਪਾਰਟੀ ਛੱਡ ਪਾਰਟੀ ਲਬ ਤੋਂ ਉੱਪਰ ਉੱਠੋ ਵੀ ਸਾਡੇ ਫਲਾਣੇ ਬੰਦਿਆਂ ਦਾ ਨੁਕਸਾਨ ਆ ਬਈ ਉਹਦੀ ਹੈਲਪ ਕਰਕੇ ਆਪਾਂ ਕੋਸ ਨਾ ਕੋਸ ਹੈਲਪ ਕਰਕੇ ਆਪਾਂ ਤੇ ਕੱਲ ਨੂੰ ਅਸੀਂ ਕਰਾਂਗੇ ਉਹਨਾਂ ਦੀ ਆ ਸਾਡੀ ਕਰਨਗੇ ਤਾਂ ਜੇ ਕੱਲਾ ਹੀ ਹੁਣ ਕੀ ਕਰਾਂਗੇ ਉਹ ਸਵਾਬ ਮਲੂਕਾ ਸੀਗਾ ਕਾਲੀਦਾਲ ਦਾ ਉਹ ਦੇਖ ਨੂਹ ਤੇ ਉਹਦਾ ਮੁੰਡਾ ਦਾ ਭਾਜ-ਬਾਜ ਰਲ ਕੇ ਕਹਿੰਦਾ ਮੈਂ ਤਾਂ ਖਾਲੀਦਾਲ ਚ ਹੁਣ ਤਰਥ ਨੇ ਤਾਂ ਰੋਟੀ ਇਕੱਠੀ ਖਾਂਦੇ ਆ ਤੇ ਹੁਣ ਕਹਿੰਦਾ ਮੈਨੂੰ ਪਤਾ ਹੀ ਨਹੀਂ ਹੁਣ ਮੇਰੇ ਡੈਡੀ ਨੂੰ ਮੈਨੂੰ ਨਹੀਂ ਪਤਾ ਮੇਰਾ ਫਿਰ ਬੇਟਾ ਕਿੱਥੇ ਫਿਰਦਾ ਕੀ ਗੱਲ ਕਹਿੰਦਾ ਇਹ ਘ ਹੁਣ ਫੇਰ ਮੈਂ ਉਹੀ ਗੱਲ ਕਹਿਣਾ ਵੀਡੀਓ ਚ ਪਹਿਲਾਂ ਵੀ ਆਖੀ ਸੀ ਜੁਨੀਅਨ ਦਾ ਪੱਲਾ ਫੜੋ ਬਾਈ ਜੁਨੀਅਨ ਐ ਕੋਈ ਦਵਾ ਸਕਦੀਆਂ ਤੇ ਸਰਕਾਰਾਂ ਤੋਂ ਉਮੀਦ ਨਾ ਰੱਖੋ ਆਪ ਦੀ ਰੱਖੀ ਆਪ ਕਰਨੀ ਪਊ ਜੁਨੀਅਨ ਦਾ ਸਾਥ ਦੇ ਕੇ ਉਹ ਦਵਾ ਸਕਦੀਆਂ ਕੋਈ ਹੁਣ ਆਪਾਂ ਨਾਲ ਕੇ ਠਾਏ ਆ ਜਵਾਬਾ ਬਟਿੰਡੇ ਤੇ ਨਹੀਂ ਆਪਣੇ ਜੇ ਰਲ ਕੇ ਠਾਏ ਬੰਦੇ ਪਹਿਲਾਂ ਰਾਜੇ ਬਡਿੰਗ ਦੇ ਘਰ ਵਾਲੀ ਨੇ ਉੱਠਣਾ ਸੀ ਤੇ ਉਹ ਹੁਣ ਕਿਉਂ ਚੁੱਪ ਕਰ ਗਈ ਹਰ ਸੇਮਰਤ ਨਹੀਂ ਆਪ ਦਾ ਐਲਾਨ ਕਰਦੀ ਕਾਰਨ ਕੀ ਆ ਹੁਣ ਕੀ ਹੋ ਗਿਆ ਇਹਨਾਂ ਨੂੰ ਸੀਟਾਂ ਵੰਡ ਲਈਆਂ ਇਹਨਾਂ ਨੇ ਬਣਾਏ ਨਹੀਂ ਪਤਾ ਕਿਹੜਾ ਜੱਤੂ ਸਾਡੀਆਂ ਦਾ ਕੋਈ ਵੋਟਾਂ ਦਾ ਨਹੀਂ ਕੋਈ ਕੀਮਤ ਆ ਤੇ ਬਾਈ ਸਾਰੇ ਪਿੰਡ ਨੇ ਫਿਰ ਮੀਟਿੰਗ ਕਰ ਲਈ ਵੀ ਵੋਟਾਂ-ਵੋਟਾਂ ਜਦੋਂ ਲੈਂਡ ਆਉਣਗੇ ਤਾਂ ਫਿਰ ਸਵਾਲ-ਜਵਾਬ ਪੂਰੇ ਕਰਨੇ ਆ। ਫੁੱਲ ਆ ਜਮਾ ਕਰੀ ਦਾ ਫੁੱਲ ਫੁੱਲ ਤਿਆਰੀ ਆ ਜਮਾ ਪੂਰੀ ਤਿਆਰੀ ਪੂਰੀ ਫੁੱਲ ਜਮਾ ਹਜੇ ਵੀ 2 ਦਿਨ ਟਾਈਮ ਆ ਆਉਣ ਤੋਂ ਪਹਿਲਾਂ ਆ ਕਣਕਾਂ ਵੱਢੀ ਜਾਣੇ ਆ ਕੇ ਸਾਰ ਲੈ ਲੈ ਗੱਲਬਾਤ ਸਾਡੇ ਨਾਲ ਬਹਿ ਕੇ ਕਰ ਲੈ ਅਸੀਂ ਨਾਲ ਤੁਰਾਂਗੇ ਤੇ ਜੇ ਸਾਡੀ ਕੋਈ ਸਾਰ ਨਹੀਂ ਲੈਂਦਾ ਬਾਈ ਅਸੀਂ ਤਾਂ ਖੜੇ ਆ ਛੜਕਦੀ ਫੇਤ ਆ ਸਾਡਾ ਇੱਥੇ ਹੀ ਬੈਠੇ ਨੇ 24 ਘੰਟੇ ਕਿਉਂ ਘਰੇ ਜਾਣ ਨੂੰ ਜੀ ਨਹੀਂ ਕਰਦਾ ਨਾ ਮੰਡੀ ਜਾਣ ਨੂੰ ਜੀ ਕਰਦਾ ਕਣਕ ਕਿਹੜੀ ਮਾਨ ਮਾਨ ਦੋ-ਦੋ ਮਾਨੋ ਵੇਖੀ ਜਾਂਦੇ ਮੂੰਹ ਕੰਨੀ ਹੋਊਗਾ ਨਾ ਯਮਨ ਤੇ ਵਿਰੋਧੀ ਪਾਰਟੀਆਂ ਦਾ ਵੀ ਕੋਈ ਆਇਆ ਬਾਈ ਦੁੱਖ ਸੁੱਖ ਤਾਂ ਕਰਨ ਆਇਆ ਆ ਕੇ ਕਰਨਗੇ ਕੀ ਸੁਖਵੀਰ ਪਾਦਲ ਇੱਥੇ ਆ ਗਿਆ ਰਾਜੇ ਵੜਿੰਗ ਦੀ ਘਰ ਵਾਲੀ ਇੱਥੇ ਆ ਗਈ ਸੁਖਪਾਲ ਖੇੜਾ ਇੱਥੇ ਆ ਗਿਆ ਸੁਖਪਾਲ ਖੇੜਾ ਇੱਥੇ ਆ ਗਿਆ ਤੇ ਮਾਸਟਰ ਆਹ ਜਿਹੜਾ ਜਗਸੀਰ ਆਏ ਇੱਥੇ ਆ ਗਿਆ ਆ ਕੇ ਕੀ ਕਰਨਾ ਆ ਕੇ ਸਮਝ ਸਾਡੀ ਦਾ ਕੋਈ ਜਿਹੜੀ ਕਿਲੋ ਕਣਕੀ ਮਿੱਧਕੇ ਗਏ ਆ ਨੁਕਸਾਨ ਹੀ ਕੀਤਾ ਨੁਕਸਾਨ ਹੀ ਕੀਤਾ ਨੁਕਸਾਨ ਇਹ ਗੱਲ ਹੋ ਗਈ ਬਣ ਕੇ ਚਲਾ ਕੇ ਵਾਹ ਚ ਖੜ ਜਾਂਦੇ ਆ ਤੇ ਸਾਨੂੰ ਦੇਣ ਵੀ ਜਾਂਦਾ ਕੁਸ ਹੁਣ ਸੁਖਵੀਰ ਪਾਦਲ ਨਹੀਂ ਕੋਈ ਦੇ ਸਕਦਾ ਐਮਪੀ ਆ ਹੋਏ ਇਥੋਂ ਦਾ ਮੌਜੂਦ ਆ ਉਨੀ ਕੋ ਦੇ ਸਕਦਾ ਕਿੰਨਾ ਕਿ ਇਥੇ 1 2 ਕਰੋੜ ਰੁਪਇਆ ਇੱਕ ਪਿੰਡ ਚ ਨਹੀਂ ਲੱਗਦਾ ਸਾਡੇ ਚ ਲੈ ਪਰ ਰੌਲਾ ਤਾਂ ਦੇਣਾ ਨਹੀਂਗਾ ਲੋਕਾਂ ਨੂੰ ਇਹ ਬੁੱਧੂ ਬਣਾਉਣਾਗਾ ਬਣਾਈ ਜਾਂਦੇ ਆ ਚੱਕਰੇ ਆ ਇੱਕ ਮੂਹਰੇ ਚਮਚੇ ਆ ਜਿਹੜੇ ਉਹ ਕੋਈ ਇੱਧਰ ਲੈ ਗਿਆ ਫੜ ਕੇ ਕੋਈ ਇੱਧਰ ਲੈ ਗਿਆ ਫੜ ਕੇ ਬਾਕਲੀਆਂ ਦੀਆਂ ਫੋਟੋਆਂ ਦੇ ਮਾਰਿਆ ਕੋਈ ਆਦੇ ਘਰੇ ਦਾ ਕੋਈ ਆਦੇ ਘਰੇ ਲਈ ਠੀਕ ਆ ਬਾਈ ਜੀ ਠੀਕ ਆ ਜੀ ਧੰਨਵਾਦ ਹਾਂ ਸੋ ਗੱਲਬਾਤ ਕੀਤੀ ਆ ਕਿਸਾਨ ਭਰਾਵਾਂ ਦੇ ਨਾਲ ਤਾਂ ਮੌਕੇ ਤੇ ਤੁਹਾਨੂੰ ਤਸਵੀਰਾਂ ਹੀ ਵਿਖਾਂਜਾਂ ਜਿਹੜੇ ਕਹਿ ਰਹੇ ਨੇ ਕਿ ਕਿਸਾਨ ਐਵੇਂ ਰੌਲਾ ਪਾਉਂਦੇ ਨੇ ਮਾਸਟਰ ਜਗਸੀਰ ਵਰਗੇ ਜਿਨ੍ਹਾਂ ਨੂੰ ਇਹਨਾਂ ਨੇ ਵੋਟਾਂ ਪਾਈਆਂ ਐਮਐਲਏ ਚੁਣਿਆ ਤੇ ਜਿਨ੍ਹਾਂ ਨੇ ਅੱਗੇ ਇਹਨਾਂ ਦੀ ਗੱਲ ਰੱਖਣੀ ਆ ਜੇਕਰ ਉਹੀ ਕਹਿਣਗੇ ਕਿਸਾਨ ਤਾਂ ਐਵੇਂ ਧਰਨੇ ਲਾ ਲੈਂਦੇ ਆ ਇੱਥੇ ਬਹਿ ਜਾਂਦੇ ਆ ਤਾਂ ਮਾਸਟਰ ਜਖਸੀਰ ਨੂੰ ਸਾਡੀ ਵੀ ਇੱਕ ਬੇਨਤੀ ਆ ਕਿ ਉਹ ਜਿਹੜੇ ਇਹ ਕਿਸਾਨ ਕਣਕ ਵੱਢ ਰਹੇ ਨੇ ਜਿਨ੍ਹਾਂ ਦੀ ਕਣਕ ਬਿਲਕੁਲ ਗੜਿਆਂ ਨੇ ਤਬਾਹ ਕਰ ਦਿੱਤੀ ਬੇਸ਼ੱਕ ਕੁਦਰਤੀ ਨੁਕਸਾਨ ਹੈ ਉਹ ਆ ਕੇ ਇੱਕ ਵਾਰੀ ਇੱਥੇ ਮੌਕਾ ਜ਼ਰੂਰ ਵੇਖਣ ਵੀ ਕੀ ਹਾਲ ਹੈ 5 ਕਿੱਲਾਂ ਚਾ ਕਮੈਨ ਚੱਲੀ ਜਾਂਦੀ ਆ 2 ਕਿੱਲੇ ਤੋਂ 3 ਥਾਂ ਵੱਡਿਆ ਗਿਆ ਤੇ ਹਜੇ ਹਾਰ ਨਹੀਂ ਵੱਜਿਆ ਤਾਂ ਇਹ ਕਿਸਾਨ ਨੇ ਕਹਿੰਦੇ ਨੇ ਜਿਨ੍ਹਾਂ ਦੇ ਘਰੇ ਅੱਗ ਲੱਗਦੀ ਆ ਦੁੱਖ ਉਹਨਾਂ ਨਹੀਂ ਆਉਂਦਾ ਅਸੀਂ ਵੀ ਪੰਜਾਬੀ ਭਰਾਵਾਂ ਨੂੰ ਜਿਹੜੇ ਐਨ ਆਰ ਆਈ ਵੀਰ ਨੇ ਉਹਨਾਂ ਨੂੰ ਆਪਣੇ ਪੱਧਰ ਤੇ ਵੀ ਅਪੀਲ ਕਰਾਂਗੇ ਕਿ ਇਹਨਾਂ ਪਿੰਡ ਵਾਲਿਆਂ ਦੀ 14-1500 ਕਿੱਲਾ ਕੱਲਾ ਵੱਡਾ ਅਕਾਲੀਆਂ ਜਿਹੜਾ ਅਕਾਲੀਆਂ ਕਲਾਂ ਇੱਥੋਂ ਦਾ ਉਹ ਮਦਦ ਜ਼ਰੂਰ ਕਰਨ ਜੁੜੇ ਰਹੋ ਸੱਚਾਈ ਦੇ ਨਾਲ ਧੰਨਵਾਦ